ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਸਾਰੇ ਵੀਰ ਭਰਾਵਾਂ ਦਾ? ਠੀਕ ਆ, ਹੋਪ ਕਰਦੇ ਆ ਸਾਰੇ ਠੀਕ ਠਾਕ ਹੋਵੋਗੇ। ਤੇ ਸਵਾਗਤ ਆ ਤੁਹਾਡਾ ਸਾਡੇ YouTube channel harman_brarz 5210 ਤੇ। ਤੇ ਅੱਜ ਆਪਾਂ ਆਏ ਆ ਖੇਤ, ਠੀਕ ਆ, ਕੱਦੂ ਕਰਨ ਆਏ ਆ। ਕੱਦੂ ਵੀ ਕਾਹਦਾ, ਬਸ ਮਸਤੀ ਕਰਨ ਆਏ ਆ। ਤੇ ਹੁਣ ਇੱਧਰ ਕਰਨ ਲੱਗੇ ਆ ਮਸਤੀ, ਮੁੰਡੇ ਆਏ ਆ, ਠੀਕ ਆ। ਤੇ ਚੱਕ ਵੀ ਮੁੰਡਿਆਂ ਨੂੰ ਤਾਂ ਚੱਕਦੇ ਤੇ ਫਿਰ ਆਪਾਂ ਲਾਈਏ ਕੰਨੀਆਂ ਤੇ ਗੇੜਾ। ਇਹ ਪਹਿਲਾਂ ਹੀ ਸੈੱਟ ਲਿਆ ਸੀਗਾ ਅਸੀਂ।
ਆ ਜ਼ੋਰ ਲਾ ਕੇ।
ਉਹ ਸਾਲਾ ਛੱਡਿਆ ਕਿਉਂ ਆ? ਦੋਵਾਂ ਤੋਂ ਨਹੀਂ ਚੱਕਿਆ ਜਾਣਾ।
ਓਏ ਨਾ, ਓਏ ਨਾ, ਮਜ਼ਾਕ ਨਹੀਂ।
ਮਜ਼ਾਕ ਹੀ ਆ, ਸਾਡਾ ਇੱਦਾਂ ਫਿਰਦਾ ਪਤੰਦਰ। ਬਾਜ ਕੇ, ਬਾਜ ਕੇ।
ਓਏ ਖੜ ਜਾ।
ਓ ਮੈਂ ਕਿਹੜਾ ਤੇਰੇ ਪਾਇਆ ਵੀ।
ਓਏ ਓਏ, ਰੁਕ ਜਾ, ਰੁਕ ਜਾ, ਉਧਰਲੇ ਪਾਸੇ ਜਾ ਕੇ ਕਰਾਂਗੇ। ਇੱਧਰੋਂ ਆ ਚੱਕਦੇ ਆਪਾਂ ਕੰਨਿਆਂ ਤੇ ਗੇੜਾ ਲਾ ਲਗੇ।
ਮੈਨੂੰ ਕੀ ਦੱਸ ਵੜੀ ਜਾਂਦੇ ਆ।
ਉਹ ਭੈਣ ਜਦੋਂ ਸਾਡੇ ਤੇ ਵੀ ਸਿੱਟੀ ਜਾਂਦੇ ਆ।
ਮੇਰੇ ਕੀ ਪਾਇਆ ਸੀਗਾ?
ਸਾਰੇ ਨਹੀਂ। ਉਰੇ ਆਈ ਓਏ, ਉਰੇ ਆਈ।
ਮੇਰਾ
ਓਏ ਇੱਧਰ ਮੂੰਹ ਨਾ ਚੱਕੀ।
ਆਲ ਬਿਆਨ ਕਰਦਾ।
ਪੱਖਾ ਬੰਦ ਕਰ, ਆਵਾਜ਼ ਵੱਟ ਬਾਅਦ ਚ। ਰੁਕ ਜੋ, ਇਹਨੂੰ ਚੱਕੋ ਯਾਰ। ਓਏ ਆਪਾਂ ਉਧਰ ਗੇੜਾ ਲਾਈਏ ਹੁਣ।
ਓਏ ਆ ਕੀ ਹੋਇਆ?
ਕੀ ਹੋ ਗਿਆ?
ਪਾਣੀ ਨਿਕਲੀ ਜਾਂਦਾ।
ਪਾਣੀ ਕੱਢ ਦਿੰਦੇ।
ਉਹ ਗੇਰ ਪੈ ਗਿਆ ਏ।
ਉਹ ਚੱਕ ਜਰਾ ਨਾਲ ਜਾ ਚਕਾ।
ਬਈ ਆਪ
ਹੈ
ਭੈਣ ਦੀ। ਓਏ ਚੱਕੋ ਓਏ।
ਕੀ?
ਬਈ ਆਪਣੇ ਤੋਂ ਨਹੀਂ ਚੱਕਿਆ ਜਾਂਦਾ, ਹਰ ਕੋਈ ਛੱਡ ਕੇ ਭੱਜ ਜਾਂਦਾ ਹੁੰਦਾ।
ਨਾ ਹੁਣ ਨਹੀਂ ਛੱਡਣਾ, ਜਾ ਚੱਕ।
ਸਾਡਾ ਕੱਲੀਆਂ
ਕੱਲੀ ਆਂਦਾ ਤੂੰ ਕੁੜੀ ਆ।
ਕੱਲੇ ਪਿਆ ਤੁਹਾਡੇ ਵਰਗਿਆਂ ਦਾ।
ਉਹ ਵਿਚਾਲੋਂ ਫੜ ਕੇ ਚੱਕੋ ਓਏ।
ਦੋ ਕੰਨੀਆਂ ਤੋਂ ਇੱਕ ਵਿਚਾਲੋਂ।
ਆ ਮੋਟੂ ਵਿਚਾਲੇ ਲੱਗੂਗਾ। ਇਹ ਕਹਿੰਦੇ ਸਾਡਾ ਹੱਥ ਨਹੀਂ ਬਾਈ।
ਹੱਥ ਲੈ।
ਚੱਲ ਕੰਨੀ ਤੇ।
ਇੱਕ, ਦੋ, ਤਿੰਨ, ਚੱਕ।
ਚਲੋ।
ਚੱਲ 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 ਚੱਲ।
ਪਿੱਛੇ ਰੱਖ ਦੇ ਦੋ।
ਉਹ ਕੀ ਯਾਰ ਤੁਸੀਂ।
ਮੈਂ
ਹਾਸਾ ਨਿਕਲੀ ਜਾਂਦਾ ਸਾਲਾ, ਜ਼ੋਰ ਹੀ ਐ ਨੀ ਲੈ, ਤਿੰਨਾਂ ਜਣਿਆਂ ਚ ਜ਼ੋਰ ਐ ਨੀ ਲੈ। ਚੱਲ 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 ਚੱਲ।
ਉਹ ਗਿੰਦੇ ਮੈਂ ਲੱਫੜ ਮਾਰੂੰਗਾ। ਮੈਂ ਪੱਟਾ ਦੇ ਸਾਰਿਆਂ ਨੂੰ।
ਐਨ ਤਸੱਲੀਆਂ ਆਉਂਗਾ ਕਹਿੰਦੇ।
ਓਏ ਉੱਪਰ ਕਰਦਾ। ਓਏ ਗਿੰਦੇ ਨੂੰ ਫੜਦੇ ਪਹਿਲਾਂ, ਤੇਰੀ ਭੈਣ ਦੀ।
ਬਾਈ ਮੈਂ ਮੈਨੂੰ
ਫੜਦਾ। ਥੱਲੇ ਆ ਜਾ, ਮੈਂ ਲਵੇੜੂੰਗਾ ਬਹੁਤ।
ਬਾਈ ਮੈਂ
ਥੱਲੇ ਆ ਜਾ, ਥੱਲੇ ਆ ਜਾ, ਥੱਲੇ ਆ।
ਨਹੀਂ ਯਾਰ, ਅੱਗੇ ਅੱਖ ਚ ਮਿੱਟੀ ਪੈ ਗਈ।
ਮੂੰਹ 'ਚ ਗਾਰਾ ਪਾਉਂਗਾ ਮੈਂ।
ਕੋਈ ਨਾ, ਉਹ ਤੋਂ ਮੋਟਰ ਛੱਡ ਲੈਣੇ, ਲਾਈਟ ਆਈ ਵੀ ਆ।
ਨਾ ਯਾਰ, ਪਹਿਲਾਂ ਮੂੰਹ ਧੋ ਕੇ ਗਏ।
ਮੂੰਹ ਕੀ ਸਾਰੇ ਨਹਾਉਣ ਵਾਲੇ ਹੋ ਜਾਣੇ ਆ, ਰੁਕ ਜਾ।
ਸਹੀ ਆ।
ਨਾ ਯਾਰ।
ਨਹੀਂ, ਇੱਥੇ ਕੁੱਤਾ ਏ। ਆ ਥੱਲੇ।
ਓਏ ਚਲੇ ਸਾਡੇ ਦਿਨਾਂ ਬਾਅਦ।
ਓਏ ਆ ਤੇਰੀ ਉਹ।
ਕੈਮਰਾਮੈਨ ਬਚਾਇਓ, ਕੈਮਰਾ ਬਚਾਇਓ।
ਓਏ ਜਿੱਦਾਂ ਤਾਂ ਖੜ ਕੇ ਛੱਡਤਾ।
ਥੱਲੇ ਆ ਜਾ। ਹਾਂ
ਮੈਂ ਨਹੀਂ ਆਉਂਦਾ।
ਕੈਮਰਾ ਬਚਾਇਓ ਮੇਰੇ ਮਿੱਤਰੋ। ਉਹ ਚਲੋ ਚਲੋ, ਉਹ ਬੱਸ ਕਰੋ ਯਾਰ, ਹੁਣ ਆਪਾਂ
ਨਾ ਯਾਰ,
ਥੱਲੇ ਆ ਜਾ, ਥੱਲੇ ਆ ਪਹਿਲਾਂ ਉਹਨੂੰ।
ਕੰਨਿਆਂ ਤੇ ਗੇੜਾ ਲਾਈਏ, ਠੀਕ ਆ? ਚੱਲ ਤੁਸੀਂ ਓਏ ਓਏ ਬਾਅਦ ਚ ਪਤਾ ਕੀ ਕਰਾਂਗੇ?
ਨਹੀਂ ਯਾਰ, ਮੂੰਹ ਦੇ ਪਾਉਂਦੇ ਅੱਖਾਂ 'ਚ ਪੈ ਜਾਂਦਾ।
ਮੂੰਹ ਚ ਕਾਹਤੋਂ ਪਾਉਣਾ?
ਗੱਲ ਸੁਣ, ਉਹ ਚਾਲੇ ਗੇੜਾ ਲਾਵਾਂਗੇ, ਤੁਸੀਂ ਪਿੱਛੇ ਉਹਦੇ ਝੂਟ ਜਿਓ, ਠੀਕ ਹੈ ਨਾ?
ਬਸ ਠੀਕ ਆ। ਹੁਣ ਉੱਥੇ ਮੈਨੂੰ ਨਵਾ ਦੀ ਮੋਟਰ ਤੋਂ।
ਕੋਈ ਨਾ, ਬੈਠੋ ਅੱਗੇ ਟਰੈਕਟਰ ਦੇ।
ਮੈਂ ਵੀ ਬੈਠਾ, ਮੈਂ ਵੀ ਬੈਠ।
ਹੈਂ, ਬਹਿ ਜਾਓ ਬਹਿ ਜਾਓ ਜਿਹਨੇ ਬਹਿਣਾ।
ਅਰੇ ਓਏ,
ਮੈਂ ਬਹਿਣਾ।
ਬਰਾੜਾ ਕਿੱਧਰ ਭੱਜ ਚੱਲਿਆ ਓਏ? ਹੈਂ ਸਾਲਾ ਕਲਫ ਲਾਈ ਆ, ਕਲਫ ਲਾਈ ਆ ਓਏ।
ਹਾਂ ਮੈਨੂੰ ਪਿੱਛੇ ਬਣਾ।
ਸਾਲੇ ਉਹ ਸਟੀਅਰਿੰਗ ਵੀ ਲਵੇੜਦਾ।
ਆਇਓ ਚਲੋ ਫੇਰ।
ਕਹਿੰਦੇ ਮੁੰਡੇ ਮਸਤੀ ਪੂਰੀ ਕਰ ਰਹੇ, ਕਹਿੰਦੇ ਹੁਣ ਕੱਲ ਨੂੰ ਆਪਾਂ ਇੱਥੇ ਕੱਦੂ ਕਰਾਂਗੇ, ਠੀਕ ਆ? ਅੱਜ ਵੀ ਕਰਨਾ, ਅੱਜ ਕਰਨਾ ਕੰਨੇ ਕੰਨੇ ਤੇ ਮਿੱਟੀ ਲਾਉਣੀ ਆ ਵੱਟਾਂ ਨੂੰ ਅੱਜ, ਤੇ ਕੱਦੂ ਕਰਨਾ ਕੱਲ ਨੂੰ ਜੌਂਡੀਅਰ ਨਾਲ ਕਰਾਂਗੇ। ਉਹ ਜੌਂਡੀਅਰ ਘਰੇ ਖੜਾ, ਜੌਂਡੀਅਰ ਪਿੱਛੇ ਪਾਇਆ ਹੋਇਆ ਆਪਣਾ ਰੋਟਾਵੇਟਰ ਪਾਇਆ ਹੋਇਆ ਸੀਗਾ। ਤੇ ਵੱਟਾਂ ਮੀਂਹ ਨੇ ਖੋਰਤੀਆਂ ਜਮਾ, ਠੀਕ ਆ? ਵੱਟਾਂ ਤਾਂ ਪਹਿਲਾਂ ਵੀ ਪਾਈਆਂ ਸੀਗੀਆਂ, ਵੱਟਾਂ ਪਰ ਖੋਰਤੀਆਂ ਮਿੱਟੀ ਮੀਂਹ ਆਇਆ ਕਰਕੇ।
ਸਾਨੂੰ ਗੇਰ ਗੂਰ ਪਾ ਕੇ ਦੇ ਦੇ, ਸਾਨੂੰ ਗੇਰ ਗੂਰ ਪਾ ਕੇ ਦੇ ਦੇ।
ਹੈਂ ਕੋਈ ਨਾ, ਕੱਲ ਨੂੰ ਗੇਰ ਪਾ ਕੇ ਜੌਂਡੀਅਰ ਦਾ ਫੜਾਉਂ ਤੁਹਾਨੂੰ। ਆ ਜੀ ਤੂੰ ਆ ਜੀ, ਕੱਲ ਨੂੰ ਸੁਬਾਹ ਕਰਾਂਗੇ, ਮੰਨ ਕੇ ਚੱਲ ਤੂੰ
ਕਿੰਨੇ ਵਜੇ ਕੱਲ ਨੂੰ? ਸ਼ਾਮ ਨੂੰ ਨਹੀਂ, ਸ਼ਾਮ ਜੇ
ਆਏ ਦਾ ਇੱਕ ਦੋ ਕਿਆਰੇ ਹੀ ਕਰਾਂਗੇ, ਬਾਕੀ ਆਪਾਂ ਸ਼ਾਮ ਨੂੰ ਕਰ ਲਾਂਗੇ। ਆ ਇੱਧਰਲੇ ਦੋ ਕਿਆਰੇ ਕਰ ਲਾਂਗੇ।
ਕੱਲ ਨੂੰ ਸਕੂਲ ਜਾਣਾ ਬਾਈ ਸਾਡਾ ਨਹੀਂ ਦਾ।
ਭਾਈ ਆਪਾਂ ਨਹੀਂ ਆਉਂਦੇ।
ਚੱਲ ਮੈਂ ਕਰਦਾ ਯਾਰ।
ਕਿਉਂ ਮੱਛੀ ਲਾਉਣ ਲੱਗਾ ਇਹਦੇ ਚ?
ਹਾਂ
ਕਿਵੇਂ ਲਾਏਗਾ?
ਓਏ
ਖਾਣਾ ਪਰੇ
ਹਾਂ ਖਾਲੇ ਚ ਲਾ,
ਭੈਣ ਦਾ ਯਾਰ ਭੋਰਾ ਤਾਂ ਤੁਹਾਡਾ ਖਾਲਾ ਇਹ ਜੋ ਘੱਟ ਹੀ ਆ।
ਓਏ ਇਹਦੇ ਚ ਮਾਰ ਲਾ। ਚੱਲ।
ਤੇ 1 2 3।
ਤੇਰੀ ਭੈਣ ਦੀ ਚੱਲ ਆਪਾਂ ਕਰਕੇ ਉਹਨੇ ਗੱਲ ਕੀ ਹੁੰਦੀ ਆ
ਖੜ ਜਾ, ਖੜ ਜਾ, ਖੜ ਜਾ। ਤੇਰੀ
ਪਾਪਾ ਇੱਥੋਂ ਹੀ ਖੜੇ ਆ ਯਾ ਯਾ ਓਏ ਨਾ ਨਾ ਗੱਲ।
ਗਾਰਾ ਨਹੀਂ ਹੋਣਾ, ਗਾਰਾ ਨਹੀਂ ਹੋਣਾ।
ਫੇਰ ਕੀ ਸਾਹ ਲੈਣਾ ਸੀ?
ਓਏ ਮੈਨੂੰ ਨਹੀਂ, ਮੈਂ ਪਾਇਆ ਨਹੀਂ, ਮੈਂ ਥੱਲੇ ਸੁੱਟਿਆ।
ਆ ਬਈ ਉਹਨੇ ਪਾਇਆ, ਮੈਂ ਮੇਰੀ ਸਾਈਡ ਹੋ ਬਈ ਆਪਾਂ ਨੂੰ
ਮੇਰੀ ਸਾਈਡ।
ਆ ਜਾ ਆ ਜਾ, ਓਏ ਕਰ ਨਹੀਂ ਪਾਉਣਾ।
ਐਨੇ ਮੇਰੇ ਤੇ ਪਾਇਆ।
ਵੱਟ ਥੋੜੀ ਖਾਰਨੀ ਤੁਹਾਡੀ ਬੁੜੀ।
ਉਹ ਸਾਲਾ ਮੇਰਾ ਵੱਟ ਕਿਉਂ ਤੋੜੀ ਜਾਂਦਾ?
ਪਾ ਫਿਰ ਜੋਰ ਲਾ।
ਪਰੇ ਓਏ
ਹੁਣ ਆਇਆ ਹਾਂ ਵੀਰ ਨੂੰ ਪਾਉਣਾ।
ਆਇਆ ਸਰ, ਕਰ ਜਾ ਯਾਰ।
ਬਈ ਆ ਗਲਤ ਆ।
ਕਰਦੇ ਕਰਾਉਂਦੇ ਮਾਲਤੀ ਹੁਣ ਆ ਗਏ ਥੱਲੇ ਸੈੱਟ ਲਈ ਗਾਡਰ ਆ ਪੈ ਗਏ ਤਿੰਨ ਜਣੇ ਲੰਮੇ।
ਓਏ
ਓਏ, ਇੱਕ ਦੀਆਂ ਲੱਤਾਂ ਫੜ ਲਾ ਓਏ। ਚੱਲ ਚਾਚਾ ਚੱਲ। ਰਹਿ ਗਏ ਵਿੱਚ ਹੀ ਦੋਵੇਂ। ਆਇਓ, ਮੋਟਰ ਛੱਡਦੇ ਆ ਹੁਣ, ਨਹਾ ਲਗੇ। ਬਰਾੜਾ ਓਏ।
ਓਏ, ਇਹ ਰਹਿ ਗਿਆ ਬਾਈ।
ਨਾ ਨਾ, ਮੈਨੂੰ ਨਾ ਲਵੇੜੀ।
ਚੱਲ ਫੁੱਦੀ ਦੇ।
ਉਹ ਨਾ, ਮੈਨੂੰ ਨਾ ਲਵੇੜ। ਬਰਾੜਾ, ਓ ਮੋਟਰ ਛੱਡ। ਹਾਂ ਹਾਂ, ਸਹੀ ਆ। ਆ ਵੇਖੋ। ਹਾਂ, ਕੀ ਹੋ ਗਿਆ? ਬਰਾੜਾ, ਮੋਟਰ ਛੱਡ ਕੇ ਜਾਈ। ਆਇਆ ਫਿਰ, ਉਹ ਕੋਲੇ ਆਇਆ।
ਥੋੜਾ ਗ੍ਰੀਨ ਗਰੀ ਉਹ ਸੀਗੀ ਗ੍ਰੇ।
ਕੋਈ ਨਾ ਆਵੇ, ਧੋ ਲਾਉਣੇ ਇਹਦੇ ਨਾਲ। ਆ ਗਰੇ ਤੋਂ ਕਿਹੜੀ ਸ਼ਰਟ ਹੋ ਗਈ? ਹਾਂ, ਚਾਕਲੇਟ ਰੰਗੀ।
ਚਾਕਲੇਟ ਰੰਗੀ।
ਆਪਣੀ।
ਹਾਂ, ਇੱਕ ਚਾਕਲੇਟ ਦਾ ਨਾਮ ਵੀ ਲਿਖਿਆ।
ਤੇਰੀ ਵੀ ਚਾਕਲੇਟ ਆ ਵੇਖ।
ਨਵਾਂ ਚਾਕਲੇਟ ਆਇਆ ਬਈ। ਕੋਈ ਨਾ, ਕੱਲ ਨੂੰ।
ਹੈਂ? ਆ ਉਧਰ ਨੂੰ ਚੱਲ।
ਕੱਲ ਨੂੰ ਗੰਦ ਪਾਉਣਾ ਕੋਈ ਨਾ ਜੌੜੀ ਉੱਤੇ।
ਹਾਂ,
ਉਹ ਗੰਦ ਨਹੀਂ।
ਕੱਲ ਨੂੰ ਨਜ਼ਾਰੇ ਲੈਣੇ ਆ। ਤੇ ਅੱਜ ਵਲੌਗ ਸ਼ੂਟ ਨਹੀਂ ਹੋਇਆ, ਸਗੋਂ ਅੱਜ 5 ਕਿੱਲੇ ਵਾਹਣ ਕੱਦੂ ਕੀਤਾ ਉਹਦੇ ਨਾਲ।
ਕਿਹਦੇ ਨਾਲ?
ਜੌਂਡੀਅਰ ਨਾਲ।
ਪਤਾ ਮੈਨੂੰ, ਚਾਚਾ ਲੱਗਾ ਪਿਆ ਸੀਗਾ।
ਹੂੰ।
ਮੈਨੂੰ ਕਹਿੰਦਾ ਤੂੰ ਚਲਾਣਾ, ਮੈਂ ਨਾ ਬਈ, ਮੈਂ ਤਾਂ ਨਹੀਂ ਆਉਂਦਾ। ਹੈ ਇਹ ਆਪਣੀ ਹੀ ਆ।
ਮੈਨੂੰ ਛੱਡ ਕੇ।
ਗੋਡੇ ਮੇਰੇ ਹੀ ਕਿਸੇ ਆ।
ਤਾਂ ਚੜਾ ਭੈਣ ਚੋਦਾ।
ਓਏ ਆ ਯਾਰ, ਮੋਟਰ ਚਲਾ।
ਓਏ ਆਉਂਦਾ ਸਾਲੇ, ਆਪਾਂ ਨਾਲ ਲੱਗਣਾ ਐ ਚੋ ਪੈਰ ਤਾਂ ਗਿੱਲੇ ਆ।
ਮੈਂ
ਆਪਣਾ ਪੈਰ ਛੱਡ, ਆਪਣੇ ਸਾਰਾ ਕੁਝ ਹੀ ਗਿੱਲਾ।
ਸਾਲਿਆ, ਅਸੀਂ ਤਾਂ ਹੈ ਵੀ ਇਕੱਲੇ, ਕਿੱਦਾਂ ਪੈਰ
ਇਹ ਸਾਲਾ ਮੈਂ ਦੋਵਾਂ ਭੈਣ ਚੋ ਮੈਂ ਵੀ ਇਕੱਲਾ ਹੀ ਆ।
ਮੈਂ ਤੈਨੂੰ ਨਾਲ ਹੀ ਲੈ ਕੇ ਆ। ਆਪਾਂ ਮੁੰਡੇ ਆ, ਕੁੜੀਆਂ ਤਾਂ ਹੈਗੀਆਂ ਹੀ ਆ।
ਹਾਂ ਹਾਂ, ਕੁੜੀਆਂ ਤਾਂ ਹੈਗੀਆਂ ਹੀ ਆ। ਕੁੜੀਆਂ ਤਾਂ ਚਾਰ ਚਾਰ ਹੋਣ ਭਾਵੇਂ ਭੈਣ ਚੋ, ਤਾਂ ਵੀ ਨਹੀਂ ਕੋਈ ਚੱਕਰ।
ਆਪਾਂ ਦੋਵਾਂ
ਆਪਾਂ ਇਕੱਲੇ ਇਕੱਲੇ ਨਾ। ਆਹ ਸਾਰਾ ਕਰਨਾ ਕੱਦੂ ਮਿੱਤਰੋ, ਤੇ ਇਹਨੂੰ ਕਰਾਂਗੇ ਕੱਲ ਨੂੰ, ਠੀਕ ਆ। ਉਹ ਇਹਦੇ ਨਾਲ ਨਹੀਂ ਕਰਨਾ, ਜੌਂਡੀਅਰ ਨਾਲ ਕਰਨਾ।
ਆ ਗੇਅਰ ਚ ਤਾਂ ਨਹੀਂ ਗਾ ਉਹ?
ਕੀ ਕੋਈ ਚੱਕਰ ਹੀ ਨਹੀਂ ਫੇਰ ਕੀ।
ਸੈਲਫ ਮਾਰ ਕੇ ਵੇਖ ਲਓ।
ਉਹ ਸਾਰਾ ਉਹ ਸਟਾਰਟ ਹੀ ਨਹੀਂ ਹੋਣਾ ਜਗੇਰ ਚ।
ਪਹਿਲਾਂ ਹੀ ਕਰ ਲਈ।
ਉਹ ਸਾਲਿਆ ਮੇਰਾ ਊਂ ਤਾਂ ਹੋਣਾ ਹੀ ਨਹੀਂ ਉਹਨੇ।
ਚਲਾਈਏ।
ਸਾਲਾ ਬੱਦਲਵਾਈ ਆ, ਬੱਦਲ ਗੱਜੀ ਜਾਂਦਾ। ਮਾਰ ਲਾ। ਓਏ ਪੰਜਵਾਂ ਗੇਅਰ ਪਾ ਦੇ। ਆਉਣਾ, ਪੰਜਵਾਂ ਗੇਅਰ ਪਾ ਦੇ, ਮੋਟਰ ਦੇ ਨਾਲ ਆ ਪਹਿਲਾਂ ਪਰਲੇ ਪਾਸੇ ਨੂੰ ਕਰਕੇ। ਕਲੱਚ ਨੱਪ ਲਾ, ਇੱਕੋ ਦਾ ਕਲੱਚ ਛੱਡ ਦੇ। ਥੂ।
ਓਏ ਉਰੀ ਤਾਂ ਮੈਂ ਆਪਣਾ ਸ਼ਾਰਟ ਕਰਾਂ, ਸ਼ਾਰਟ ਪੇਟ ਕਰ ਤੂੰ ਇਹਦੀ, ਸ਼ਾਰਟ ਪੇਟ ਕਰ ਤੂੰ ਇਹਦੀ।
ਉਹ ਸ਼ਾਰਟ ਤੂੰ ਐਵੇਂ ਨਹੀਂ ਬਣਾਉਣੀ, ਉਹ ਰਹਿਣ ਦੇ, ਬੱਸ ਕਰ। ਪੰਜਵਾਂ ਗੇਅਰ ਲਾ ਦੇ ਇਹਦਾ,
ਕਿਹੜੇ ਹਿਸਾਬ ਤੇ ਹੁੰਦਾ ਹਿਸਾਬ ਨਾਲ ਬਾਈ ਜੌਂਡੀ ਯਾਰ ਕਰ
ਇਹਨੂੰ ਨੱਪ, ਪੰਜਵਾਂ ਲਾ ਦੇ, ਕਲੱਚ ਪੂਰਾ ਨੱਪ, ਇੱਕੋ ਦਾ ਛੱਡ ਦੇ ਬਸ।
ਹੌਲੀ ਛੱਡੀ ਦਾ ਹੁੰਦਾ, ਹੌਲੀ ਛੱਡੀ ਦਾ ਹੁੰਦਾ।
ਉਹ ਬੰਦ ਕਰ। ਨਾ ਨਾ, ਇੱਕੋ ਦਮ ਹੀ ਛੱਡਣਾ ਹੀ। ਉਹ
ਓਏ ਬੰਦ ਕਰਨਾ ਸੀ, ਸਿੱਧਾ ਕਹਿ ਕੇ ਬੰਦ ਕਰਨਾ ਸੀਗਾ।
ਪਾਣੀ ਪਤਾ ਏ, ਚੱਕ ਲਿਆ।
ਬਸ ਉਹ ਚੱਲਦੀ ਓਏ।
ਹੋਰ ਨਾਲਾ
ਬਾਹਰ ਤੋਂ ਬਾਹਰ ਆ, ਬਾਹਰ ਬਾਹਰ।
ਵਿੱਚ ਵੜ ਜਾ ਉਹਦੇ।